ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕਿਸ ਮਕਸਦ ਨੂੰ ਲੈ ਕੇ ਰੱਖੀ ਗਈ ਹੈ?
ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਸ਼ਿਵਾਏ, ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਰਾਸ਼ਟਰੀ ਪ੍ਰਮੁੱਖ। ਜਿਹੜੀ ਅੱਜ ਦੀ ਵਿਸ਼ੇਸ਼ ਮੀਟਿੰਗ ਸੀਗੀ ਵੀ ਆਪਣੇ ਪੰਜਾਬ ਤੇ ਇੰਡੀਆ ਦੇ ਹਾਲਾਤ ਜਿਹੜੇ ਆ, ਪੰਜਾਬ ਦੇ ਵਿੱਚ ਵੀ ਜਿੱਦਾਂ ਹੁਣ ਲਾ ਲਓ ਕਿ ਬੰਗਲਾਦੇਸ਼ ਦੇ ਵਿੱਚ ਹਾਲਾਤ ਕੁੜੀਆਂ ਦੇ ਨਾਲ ਬਹੁਤ ਜ਼ਿਆਦਾ ਹਿੰਦੂ ਕੁੜੀਆਂ ਨਾਲ ਬਦਸਲੂਕੀ ਹੁੰਦੀ ਆ, ਇੱਦਾਂ ਹੀ ਸਾਡੇ ਪੰਜਾਬ ਦੇ ਵਿੱਚ ਵੀ ਮੈਂ ਪਿਛਲੀ ਲਾਸਟ ਪ੍ਰੈਸ ਦੇ ਵਿੱਚ ਵੀ ਕਿਹਾ ਸੀ ਵੀ ਬਹੁਤ ਕੋਈ ਜ਼ਿਆਦਾ ਦੂਰ ਨਹੀਂ ਹੈ ਕਿ ਪੰਜਾਬ ਦੇ ਹਾਲਾਤ ਵੀ ਬਹੁਤ ਜ਼ਿਆਦਾ ਖਰਾਬ ਹੋਣ ਵਾਲੇ ਆ। ਉਹ ਸਾਹਮਣੇ ਆ ਰਿਹਾ ਕਿ ਦੇਖੋ ਕੁੜੀਆਂ ਨਾਲ ਹਰਾਸਮੈਂਟ ਹੋ ਰਹੀ ਆ ਸਾਡੇ ਪੰਜਾਬ ਦੇ ਵਿੱਚ। ਬਹੁਤ ਸ਼ਰਮ ਦੀ ਗੱਲ ਆ ਕਿ ਜਿੱਥੇ ਧੀਆਂ ਭੈਣਾਂ ਸੇਫ ਰਹਿੰਦੀਆਂ ਸੀ, ਸਾਡੇ ਗੁਰੂ ਸਾਹਿਬ ਦੇ ਹਜ਼ੂਰੀ ਦੇ ਵਿੱਚ ਸਾਡੇ ਦੇਸ਼ ਦੇ ਜਿੰਨੇ ਵੀ ਸੂਰਬੀਰ ਸੀਗੇ, ਪੰਜਾਬ ਦੇ ਸੀਗੇ, ਉਹ ਹਮੇਸ਼ਾ ਧੀਆਂ ਭੈਣਾਂ ਦੀ ਇੱਜ਼ਤ ਤੇ ਲਾਜ ਨੂੰ ਬਚਾਉਂਦੇ ਆਪਣੇ ਸ਼ਹੀਦ ਹੋਏ ਆ। ਪਰ ਅੱਜ ਕਿਤੇ ਨਾ ਕਿਤੇ ਇਹ ਦੇਖਣ ਨੂੰ ਮਿਲਦਾ ਵਾ ਕਿ ਲੈ ਲਓ ਅਸੀਂ ਨਾਕਾਮੀ ਕਿਹਨੂੰ ਸਮਝੀਏ, ਜਿਹੜਾ ਅਸੀਂ ਕਹਿੰਦੇ ਵੀ ਹਿੰਦੂ ਸਮਾਜ ਜਿਹੜਾ ਹੈਗਾ ਸਾਡਾ ਜਾਂ ਸਿੱਖ ਸਮਾਜ ਆ ਜਾਂ ਹੋਰ ਵੀ ਜਿੰਨੇ ਸਮੁਦਾਇ ਆ, ਅਸੀਂ ਕਿਹਦੇ ਤੇ ਨਿਸ਼ਾਨਾ ਬੰਨੀਏ ਕਿ ਜਿਹਦੇ ਤੇ ਸਾਨੂੰ ਇਹ ਚੀਜ਼ ਲੱਗੇ ਕਿ ਸਾਡਾ ਪਰਿਵਾਰ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਸਕੂਲ ਜਾਂਦੀਆਂ, ਕਾਲਜ ਜਾਂਦੀਆਂ, ਜੋਬ ਕਰਦੀਆਂ ਮਜਬੂਰੀ ਦੇ ਵਿੱਚ ਜਾ ਕੇ, ਜਿਨ੍ਹਾਂ ਦੇ ਘਰ ਦਾ ਕੋਈ ਹੋਰ ਬਜ਼ੁਰਗ ਨਹੀਂ ਕਮਾਉਣ ਵਾਲਾ ਹੈ। ਕਿ ਕੱਲ੍ਹ ਅਸੀਂ ਅੱਜ ਵੀ ਦੇਖਦੇ ਹਾਂ ਵੀ ਜਿਹੜੇ ਮਥੁਰਾ ਕਲੋਨੀ ਦੇ ਵਿੱਚ ਹੋਇਆ, ਜਿਹੜਾ ਹੁਣ ਵਿੱਚ ਹੋਇਆ ਵਾ, ਕਿ ਪੰਜਾਬ ਸਰਕਾਰ ਕਿਤੇ ਨਾ ਕਿਤੇ ਨਾਕਾਮ ਹੋ ਰਹੀ ਆ। ਪ੍ਰਸ਼ਾਸਨ ਕਹਿੰਦਾ ਜੀ ਅਸੀਂ ਉਹਦੇ ਤੇ ਕੰਮ ਕਰ ਰਹੇ ਹਾਂ, ਬਹੁਤ ਵਧੀਆ ਗੱਲ ਹੈਗੀ ਆ ਵੀ ਨਸ਼ਿਆਂ ਦੇ ਵਿਰੁੱਧ ਕੰਮ ਕਰ ਰਹੇ ਆ, ਨਸ਼ੇ ਤਸਕਰਾਂ ਨੂੰ ਫੜ ਰਹੀ ਆ, ਪਰ ਉਹਨਾਂ ਤੋਂ ਜ਼ਿਆਦਾ ਇੰਪੋਰਟੈਂਟ ਜਿਹੜੀ ਹੈਗੀ ਆ ਕਿ ਸਾਡੀ ਧੀਆਂ ਭੈਣਾਂ ਦੀ ਇੱਜ਼ਤ ਬਹੁਤ ਜ਼ਿਆਦਾ ਕੀਮਤੀ ਆ, ਲੱਖਾਂ ਕਰੋੜਾਂ ਤੋਂ ਉੱਪਰ ਆ। ਮੈਂ ਤਾਂ ਸਾਰੇ ਹਿੰਦੂ ਸੰਗਠਨ ਆ ਜਾਂ ਸਿੱਖ ਸੰਗਠਨ ਆ, ਇਹ ਸਾਰੇ ਇੱਕ ਆਵਾਜ਼ ਹੋ ਕੇ ਚੱਕੀਏ ਕਿ ਸਾਡੀਆਂ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੈਗੀਆਂ ਵਾ। ਤੇ ਜੋ ਸਾਡੀ ਧੀਆਂ ਭੈਣਾਂ ਨਾਲ ਹੋ ਰਿਹਾ ਅੱਜ ਦੇ ਵਿੱਚ ਪੰਜਾਬ ਦੇ ਵਿੱਚ, ਜਿਹੜੇ ਲੋਕ ਕੁੜੀਆਂ ਸੇਫ ਨਹੀਂ ਮਹਿਸੂਸ ਕਰ ਰਹੇ ਅਸੀਂ ਅੱਜ ਦੇ ਵਿੱਚ। ਜਿਹੜੇ ਕਿਸੇ ਕੋਈ ਟਾਈਮ ਪਹਿਲਾਂ ਸੀ ਵੀ ਅਸੀਂ ਇਕੱਠੇ ਖੇਡਦੇ ਵੀ ਰਹੇ ਹਾਂ ਬੱਚੇ ਸਾਰੇ, ਅਸੀਂ ਸਾਡੇ ਟਾਈਮ ਦੇ ਵਿੱਚ ਅਸੀਂ ਕੁੜੀਆਂ ਮੁੰਡੇ ਇਕੱਠੇ ਖੇਡਦੇ ਸੀ, ਪਰ ਅੱਜ ਸਮਾਜ ਜਿਹੜਾ ਕਿੱਥੇ ਜਾ ਰਿਹਾ ਵਾ, ਇਹ ਸੋਸ਼ਲ ਦਾ ਨਤੀਜਾ ਵਾ ਜਾਂ ਸਾਡੀ ਲੋਕਾਂ ਦੀ ਗਲਤ ਸੋਚ ਦਾ ਨਤੀਜਾ ਵਾ ਵੀ ਲੋਕਾਂ ਨੂੰ ਦੇਖਦੇ ਆ ਵੀ ਜੋ ਬਾਹਰ ਬੰਗਲਾਦੇਸ਼ ਦੇ ਵਿੱਚ ਹੁੰਦਾ ਜਾਂ ਬੰਬੇ ਦੇ ਵਿੱਚ ਹੁੰਦਾ ਵਾ ਜਾਂ ਕਿਤੇ ਹੋਰ ਸਿਟੀ ਦੇ ਵਿੱਚ ਹੁੰਦਾ, ਸਾਡਾ ਪੰਜਾਬ, ਰੰਗਲੇ ਪੰਜਾਬ ਦੇ ਉੱਤੇ ਕਾਲਾ ਸਪੌਟ ਲੱਗਣਾ, ਧੱਬਾ ਲੱਗਣਾ ਸ਼ੁਰੂ ਹੋ ਗਿਆ ਵਾ ਹੈਗਾ ਵਾ। ਅਸੀਂ ਪੰਜਾਬ ਸਰਕਾਰ ਤੋਂ ਇੱਕ ਮੰਗ ਕਰਦੇ ਹਾਂ ਕਿ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਵੱਲੋਂ ਤੇ ਪ੍ਰਸ਼ਾਸਨ ਤੋਂ ਵੀ ਇਹ ਚੀਜ਼ ਬੇਨਤੀ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਦੇ ਐਸਐਸਪੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਪੁਲਿਸ ਸਕੂਲਾਂ ਦੇ ਕੋਲ ਜਿਹੜੇ ਪੀਸੀਆਰ ਦੀ ਡਿਊਟੀ ਆ, ਜਿਹੜੀ ਲੇਡੀਜ਼ ਪੁਲਿਸ ਲਗਾਈ ਜਾਵੇ, ਨਾਲ ਡਿਊਟੀ ਪੱਕੀ ਹੋਵੇ। ਜਿੰਨੇ ਵੀ ਗਰਲਸ ਸਕੂਲ ਆ ਜਾਂ ਹੋਰ ਸਕੂਲ ਹੈਗੇ ਆ ਜਿੱਥੇ ਬੱਚੀਆਂ ਪੜ੍ਹਦੀਆਂ ਵਾ, ਜਿੱਥੇ ਯੂਨੀਵਰਸਿਟੀਆਂ ਨੇ ਜਾਂ ਕਾਲਜ ਨੇ, ਜਿੰਨੇ ਵੀ ਨੇ, ਉੱਥੇ ਕੋਈ ਇੱਕ ਅੱਧੇ ਪੁਲਿਸ ਦੀ, ਜਿੱਦਾਂ ਹੁਣ ਲਾ ਲਓ ਕਿ ਪੰਜਾਬੀ ਯੂਨੀਵਰਸਿਟੀ, ਠੀਕ ਹੈ ਜੀ, ਉੱਥੇ ਕਿਤੇ ਨਾ ਕਿਤੇ ਪੀਸੀਆਰ ਖੜੀ ਹੁੰਦੀ ਹੈ। ਬਾਕੀ ਕਿਤੇ ਸਕੂਲ ਦੇ ਮੂਹਰੇ ਕਿਤੇ ਵੀ ਲਗਾ ਕੇ ਚੱਲੋ ਕਿ ਯੂਨੀਵਰਸਿਟੀ ਥਾਪਰ ਹੋ ਗਿਆ, ਹੋਰ ਹੋ ਗਿਆ, ਜਾਂ ਕੁਛ ਇੱਦਾਂ ਹੀ ਜਿੰਨੀਆਂ ਯੂਨੀਵਰਸਿਟੀਆਂ ਹੈਗੀਆਂ ਵਾ ਜਾਂ ਜਿੰਨੇ ਕਾਲਜ ਹੈਗੇ ਆ, ਜਿੰਨੇ ਸੀਨੀਅਰ ਸੈਕੰਡਰੀਜ਼ ਹੈਗੇ ਆ, ਉਹਨਾਂ ਦੇ ਮੂਹਰੇ ਪੰਜਾਬ ਸਰਕਾਰ ਤੇ ਸਾਡੇ ਐਸਐਸਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਵੱਲੋਂ ਕਿ ਉੱਥੇ ਪੀਸੀਆਰ ਦੀ ਡਿਊਟੀ ਪੱਕੀਆਂ ਗੱਡੀਆਂ ਲੱਗਣ, ਜਿੱਥੇ ਕਿ ਲੇਡੀਜ਼ ਪੁਲਿਸ ਦੀ ਪੂਰੀ ਡਿਊਟੀ ਲੱਗੇ, ਘੱਟੋ ਘੱਟ 3 ਤੋਂ 4 ਮੁਲਾਜ਼ਮ ਹੋਣ ਜਿਹੜੇ ਆ ਵੀ ਕੁੜੀਆਂ ਦੀ ਰੱਖਿਆ ਲਈ ਹੋਵੇ, ਵੀ ਜਿਹੜੇ ਸ਼ਰਾਰਤੀ ਅਨਸਰ ਕੁੜੀਆਂ ਨਾਲ ਬਦਸਲੂਕੀ ਕਰਦੇ ਆ, ਬਦਤਮੀਜ਼ੀ ਕਰਦੇ ਆ, ਵੀ ਉਹਨਾਂ ਦੇ ਵਿੱਚ ਪੁਲਿਸ ਦਾ ਡਰ ਹੋਣਾ ਚਾਹੀਦਾ ਵਾ, ਸਮਾਜ ਦਾ ਡਰ ਹੋਣਾ ਚਾਹੀਦਾ ਵਾ, ਕਿਉਂਕਿ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਵਾ। ਪੰਜਾਬ ਸਰਕਾਰ ਤੇ ਅਸੀਂ ਪੁਲਿਸ ਪ੍ਰਸ਼ਾਸਨ, ਅਸੀਂ ਡੀਜੀਪੀ ਸਾਹਿਬ ਸਾਡੇ ਪੰਜਾਬ ਦੇ, ਅਸੀਂ ਉਹਨਾਂ ਨੂੰ ਨਿਵੇਦਨ ਕਰਦੇ ਹਾਂ ਕਿ ਪੱਕੀਆਂ ਡਿਊਟੀਆਂ ਲਾਉਣ, ਖਾਲੀ ਪਟਿਆਲੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਹਰ ਸਰਕਾਰੀ ਸੈਕੰਡਰੀ ਸਕੂਲਾਂ ਦੇ ਵਿੱਚ, ਜਿੰਨੇ ਵੀ ਸਕੂਲ ਆ ਸਾਰਿਆਂ ਦੇ ਵਿੱਚ ਲਾਉਣ ਤੇ ਉਹਨਾਂ ਦਾ ਅਸੀਂ ਰੱਖਿਆ ਕਰ ਸਕੀਏ ਆਪਣੇ ਧੀਆਂ ਭੈਣਾਂ, ਆਪਣੇ ਬੱਚਿਆਂ ਨੂੰ ਅਸੀਂ ਭਵਿੱਖ ਜਿਹੜਾ ਵਾ ਅਸੀਂ ਉਜਵਲ ਬਣਾਉਣਾ, ਕਿ ਨਾ ਕਿ ਅਸੀਂ ਗਲਤ ਪਾਸੇ ਲੈ ਕੇ ਜਾਣਾ।
ਪ੍ਰਧਾਨ ਜੀ, ਦੇਖਿਆ ਗਿਆ ਜਿਵੇਂ ਅੱਜ ਕੱਲ੍ਹ ਜਿਹੜੇ ਰੇਪ ਕੇਸ ਹੈ, ਇਹ ਦਿਨ ਪਰ ਦਿਨ ਵੱਧਦੇ ਜਾ ਰਹੇ ਹੈ। ਇਹ ਪੁਲਿਸ ਵੱਲੋਂ ਫੜੇ ਤਾਂ ਜਾਂਦੇ ਆ, ਬਟ ਤੁਹਾਡੀ ਕੀ ਸੋਚ ਹੈ ਵੀ ਇਹਨਾਂ ਨੂੰ ਕੀ ਸਜ਼ਾ ਦੇਣੀ ਚਾਹੀਦੀ ਹੈ?
ਮੈਂ ਤਾਂ ਇਹ ਚੀਜ਼ ਕਹਿੰਦੇ ਆ ਜੀ, ਜੇ ਪਹਿਲਾਂ ਤਾਂ ਸਾਨੂੰ ਜਿੰਨੇ ਵੀ ਸੰਗਠਨ ਆ ਜਾਂ ਜਿੰਨੇ ਧਾਰਮਿਕ ਸੰਸਥਾਵਾਂ ਵਾ, ਚਾਹੇ ਕਿਸੇ ਸਮੁਦਾਇ ਦੀਆਂ ਵਾ, ਚਾਹੇ ਉਹ ਸਿੱਖ ਧਰਮ ਦੇ ਨੇ, ਚਾਹੇ ਹਿੰਦੂ ਸਮਾਜ ਦੇ ਨੇ, ਅਸੀਂ ਸਾਰੇ ਇਕਜੁੱਟ ਹੋ ਕੇ, ਚਲੋ ਅਸੀਂ ਪੁਲਿਸ ਪ੍ਰਸ਼ਾਸਨ ਕਰਦੇ ਆ ਜੀ, ਜੋ ਕਾਰਵਾਈ ਕਰਦੇ ਆਪਣੇ ਵੱਲੋਂ ਪੂਰੀ ਨਿਭਾਉਂਦੇ ਆ, ਕਿਤੇ ਨਾ ਕਿਤੇ ਕੁਝ ਲੋਕ ਜਿਹੜੇ ਮਜਬੂਰ ਹੁੰਦੇ ਆ ਉਹ ਕੰਪਰੋਮਾਈਜ਼ ਵੀ ਕਰ ਲੈਂਦੇ। ਪੁਲਿਸ 10 ਵਾਰੀ ਸੋਚਦੀ ਪਰਚਾ ਕਰੀਏ ਤੇ ਕੱਲ੍ਹ ਨੂੰ ਕਿਤੇ ਵਿਡਰਾਅ ਨਾ ਕਰ ਲੈਣ। ਹੁੰਦਾ ਜ਼ਿਆਦਾਤਰ ਜਿਹੜਾ ਵਾ 80% ਜਾਂ 70% ਜਿਹੜੇ ਲੋਕ ਆ ਜ਼ਿਆਦਾਤਰ ਕੰਪਰੋਮਾਈਜ਼ ਇਹਨਾਂ ਚੀਜ਼ਾਂ 'ਤੇ ਕਰ ਲੈਂਦੇ ਆ। ਪੁਲਿਸ ਵੀ ਕਿਤੇ ਨਾ ਕਿਤੇ ਫਿਰ ਉਸ ਚੀਜ਼ ਨੂੰ ਦੇਖਦੀ ਆ। ਅਸੀਂ ਚਾਹੁੰਦੇ ਵੀ ਜਿਸ ਕਿਸੇ ਨੇ ਵੀ ਕਿਸੇ ਧੀ ਭੈਣ ਦੇ ਨਾਲ ਬਦਸਲੂਕੀ ਕਰਦਾ ਵਾ, ਫਿਲਹਾਲ ਤਾਂ ਸਮਾਜ ਨੂੰ ਹੀ ਸਜ਼ਾ ਉਹਨੂੰ ਦੇਣੀ ਚਾਹੀਦੀ। ਅਸੀਂ ਕਹਿੰਦੇ ਲਾਅ ਐਂਡ ਆਰਡਰ ਹੈ, ਪਰ ਜਿਸ ਦਿਨ ਚੁਰਸਤੇ 'ਚ ਖੜੇ ਹੋ ਕੇ ਜਿਹੜਾ ਧੀ ਭੈਣ ਨਾਲ ਇੱਦਾਂ ਦੀ ਬਦਸਲੂਕੀ ਕਰਦਾ ਵਾ, ਉਹਦੀ ਇੱਜ਼ਤ ਨੂੰ ਹੱਥ ਪਾਉਂਦਾ ਵਾ, ਪੱਥਰਾਂ ਦੇ ਨਾਲ ਖੜਾ ਕਰਕੇ ਚੁਰਾਹੇ 'ਚ ਮਾਰਨੇ ਚਾਹੀਦੇ ਆ, ਵੀ ਜਿਹਦੇ ਵਿੱਚ ਸਮਾਜ ਵੱਲੋਂ ਪੱਥਰ ਮਾਰੇ ਜਾਣ, ਵੀ ਜਿਸ ਕਰਕੇ ਕਿਸੇ ਬੰਦੇ ਦੀ ਹਿੰਮਤ ਨਾ ਪਵੇ ਕਿਸੇ ਧੀ ਭੈਣ ਵੱਲ ਅੱਖ ਚੱਕ ਕੇ। ਪਰ ਕਿਤੇ ਨਾ ਕਿਤੇ ਸਾਨੂੰ ਆਪਣੇ ਜਿਹੜੇ ਸਮਾਜ ਹੈ ਸਾਡਾ, ਹਿੰਦੂ ਧਾਰਮਿਕ ਸੰਸਥਾਵਾਂ ਜਿੰਨੀਆਂ ਵਾ ਜਾਂ ਸਿੱਖ ਧਾਰਮਿਕ ਸੰਸਥਾਵਾਂ ਵਾ, ਸਾਨੂੰ ਮਿਲ ਕੇ ਇਹ ਚੀਜ਼ ਕਰਨੀ ਚਾਹੀਦੀ ਆ। ਹੁਣ ਲਾ ਲਓ ਕਿ ਦੁਬਈ ਦੇ ਵਿੱਚ ਆ ਜੀ, ਹਨਾ ਜੀ, ਕੋਈ ਬਦਤਮੀਜ਼ੀ ਕਿਸੇ ਨਾਲ ਨਹੀਂ ਕਰ ਸਕਦਾ, ਕੋਈ ਚੋਰੀ ਨਹੀਂ ਕਰ ਸਕਦਾ, ਕਿਸੇ ਔਰਤ ਦੇ ਨਾਲ ਕੋਈ ਬਦਤਮੀਜ਼ੀ ਕਰਦਾ, ਉਹ ਸ਼ਰੇਆਮ ਪੱਥਰ ਮਾਰ ਮਾਰ ਕੇ ਮਾਰ ਦਿੰਦੇ, ਹਨਾ।
ਪਰ ਸਾਨੂੰ ਆਪਣੇ ਪੰਜਾਬ ਦੇ ਨੂੰ ਸੈੱਟ ਕਰਨ ਲਈ ਸਾਨੂੰ ਅੱਗੇ ਲੋਕਾਂ ਨੂੰ ਹੀ ਆਉਣਾ ਪੈਣਾ ਵਾ। ਜੇ ਕੋਈ ਪ੍ਰਸ਼ਾਸਨ ਜਿਹੜਾ ਵਾ ਲਾਅ ਐਂਡ ਆਰਡਰ ਰੱਖਦਾ ਵਾ ਹਮੇਸ਼ਾ, ਉਹ ਪੂਰੀ ਸਾਰਿਆਂ ਨੂੰ ਪ੍ਰੋਟੈਕਸ਼ਨ ਨਹੀਂ ਦੇ ਸਕਦਾ ਵਾ। ਪਰ ਸਾਨੂੰ ਆਪਣਾ ਜਿਹੜਾ ਸਮਾਜ, ਜਿਹੜਾ ਅਸੀਂ ਕਹਿੰਦੇ ਵੀ ਧਰਮ ਦੇ ਲਈ ਕੰਮ ਕਰਦੇ ਹਾਂ, ਸਾਰਾ ਕੁਝ ਕਰਦੇ ਹਾਂ, ਅਸੀਂ ਕਹਿੰਦੇ ਵੀ ਉਹਨਾਂ ਨੂੰ ਇੱਕ ਮੀਟਿੰਗ ਕਰਕੇ ਜਿੱਥੇ ਚਾਰ ਚਾਰ ਹਰ ਸੰਸਥਾ ਦਾ ਜਿਹੜੀ ਆ ਕੁੜੀਆਂ ਦੇ ਲਈ ਉੱਥੇ ਡਿਊਟੀ ਆਪਣੇ ਆਪਣੇ ਮੁੰਡਿਆਂ ਦੀ, ਅੱਜ ਚਾਰ ਚਾਰ ਮੁੰਡੇ ਉਹਨਾਂ ਦੀ ਡਿਊਟੀ ਤੇ ਖੜੇ ਹੋ ਜਾਣ, ਚਾਰ ਮੁੰਡੇ ਉਹਨਾਂ ਦੇ ਅਲੱਗ-ਅਲੱਗ ਕਾਲਜ ਯੂਨੀਵਰਸਿਟੀ ਦੇ ਵਿੱਚ ਖੜੇ ਹੋਣ, ਜਿਹੜੇ ਕਿ ਆਪਣੇ ਅਸੀਂ ਧੀਆਂ ਭੈਣਾਂ ਦੀ ਸੇਫਟੀ ਕਰ ਸਕਣ। ਖਾਲੀ ਪੁਲਿਸ ਦੀ ਜ਼ਿੰਮੇਵਾਰੀ ਨਹੀਂ ਹੈ, ਸਾਡੇ ਸਮਾਜ ਦੀ ਵੀ ਜ਼ਿੰਮੇਵਾਰੀ ਕਿਤੇ ਨਾ ਕਿਤੇ ਬਣਦੀ ਹੈ ਵੀ ਆਪਾਂ ਝੰਡਾ ਚੱਕਦੇ ਹਾਂ ਜੀ, ਧਰਮ ਦਾ ਚੰਗਾ ਝੰਡਾ ਚੱਕ ਲਿਆ ਜੀ, ਆ ਸਾਡੇ ਧਰਮ ਲਈ ਆਹ ਕੰਮ ਹੋਇਆ। ਸਭ ਤੋਂ ਵੱਡਾ ਇਨਸਾਨੀਅਤ ਦਾ ਧਰਮ ਆ, ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਹੁੰਦਾ।
ਬਿਲਕੁਲ।
ਜੇ ਧੀ ਭੈਣ ਦੀ ਇੱਜ਼ਤ ਬਚਾ ਲਈ ਹੈ, ਇਸ ਤੋਂ ਵੱਡਾ ਕੋਈ ਧਰਮ ਨਹੀਂ ਹੈਗਾ ਜੀ। ਜੇ ਕਿਸੇ ਭੈਣ ਦੀ ਅਸੀਂ ਰੱਖਿਆ ਕਰਦੇ ਹਾਂ, ਕਿਸੇ ਧੀ ਦੀ ਰੱਖਿਆ ਕਰਦੇ ਹਾਂ, ਉਸ ਤੋਂ ਵੱਡਾ ਕੋਈ ਧਰਮ ਨਹੀਂ ਹੈ। ਤੇ ਸਾਨੂੰ ਜਿੰਨੀਆਂ ਸੰਸਥਾਵਾਂ ਹੈਗੀਆਂ, ਅਸੀਂ ਬਹੁਤ ਜਲਦ ਇਕੱਠੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਉਹਨਾਂ ਨਾਲ ਗੱਲਬਾਤ ਕਰਕੇ, ਜਿੱਦਾਂ ਲਾ ਲਓ ਕਿ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦੀ ਅੱਜ ਚਾਰ ਮੁੰਡੇ ਉੱਥੇ ਡਿਊਟੀ ਦੇਣਗੇ, ਚਾਰ ਮੁੰਡੇ ਅਸੀਂ ਕਿਸੇ ਨਾ ਕਿਸੇ ਬਚਾਉਣ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜੇ ਸ਼ਰਾਰਤੀ ਜਿੰਨੇ ਵੀ ਇਸ ਤਰ੍ਹਾਂ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਹੈ। ਬਾਕੀ ਅਸੀਂ ਨਿਵੇਦਨ ਵੀ ਕੀਤਾ ਸਾਰਿਆਂ ਨੂੰ ਵੀ, ਡੀਜੀਪੀ ਸਾਹਿਬ ਨੂੰ ਕੀਤਾ, ਐਸਐਸਪੀ ਸਾਹਿਬ ਨੂੰ ਕੀਤਾ ਵੀ ਡੀਜੀਪੀ ਸਾਹਿਬ, ਹਰ ਕਾਲਜ ਤੇ ਹਰ ਯੂਨੀਵਰਸਿਟੀ ਦੇ ਬਾਹਰ ਲੇਡੀਜ਼ ਪੁਲਿਸ ਨਾਲ ਹੋਣੀ ਚਾਹੀਦੀ ਆ, ਵੀ ਜਿਹੜੇ ਲੋਕਾਂ ਦੇ ਵਿੱਚ ਡਰ ਪੈਦਾ ਹੋਵੇ ਤਾਂ ਹਿੰਦੂ ਸਮਾਜ ਵੀ ਜਿੰਨਾ ਜਾਂ ਸਿੱਖ ਸਮਾਜ ਜਿੰਨੇ ਵੀ ਨੇ, ਹਨਾ ਜੀ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਵੀ ਆਪਣੇ ਚਾਰ ਚਾਰ ਮੁੰਡੇ ਵਲੰਟੀਅਰ ਦੇ ਤੌਰ ਤੇ ਆ ਕੇ ਪੁਲਿਸ ਦੇ ਨਾਲ ਹੈਲਪ ਕਰਨ, ਨਾਲ ਖੜੇ ਹੋਣ ਉਹਨਾਂ ਦੇ ਨਾਲ ਵੀ ਹਾਂ ਕਿਸੇ ਧੀ ਭੈਣ ਦੀ ਇੱਜ਼ਤ ਆਪਾਂ ਬਚਾ ਸਕੀਏ। ਸਾਡਾ ਸਮਾਜ ਤਾਂ ਹੀ ਸੇਫ ਰਹੇਗਾ ਜੇ ਅਸੀਂ ਖੁਦ ਅੱਗੇ ਆਵਾਂਗੇ।
ਠੀਕ।